ਦੁਬਈ ਦਾ ਇਹ ਕਾਲਾ ਸੱਚ ਤੁਹਾਨੂੰ ਕੋਈ ਨਹੀਂ ਦੱਸੇਗਾ। ਪੰਜਾਬੀ ਕੁੜੀ ਨਾਲ ਹੋਇਆ ਦੁਬਈ ਵਿੱਚ ਘਟੀਆ ਕੰਮ, ਕੁੜੀ ਨੇ ਦੱਸੀ ਆਪਣੀ ਆਪ ਬੀਤੀ, ਸਰਕਾਰ ਦੇ ਵੀ ਉੱਡ ਗਏ ਹੋਸ਼। ਅੱਜ ਦੀ ਵੀਡੀਓ ਜੁੜੀ ਹੈ ਸਰਬਜੀਤ ਕੌਰ ਦੇ ਨਾਲ, ਜੋ ਕਿ ਹਾਲਾਤਾਂ ਦੀ ਮਾਰੀ ਡੇਢ ਲੱਖ ਰੁਪਇਆ ਲਗਾ ਕੇ ਦੁਬਈ ਵਿੱਚ ਕੰਪਿਊਟਰ ਆਪਰੇਟਰ ਦੀ ਜੌਬ ਤੇ ਗਈ ਸੀ, ਪਰ ਉੱਥੇ ਉਸ ਨਾਲ ਜੋ ਕੁਝ ਹੋਇਆ ਉਸ ਬਾਰੇ ਕਿਸੇ ਦੀ ਵੀ ਰੂਹ ਕੰਬ ਜਾਵੇ। ਸਰਬਜੀਤ ਕੌਰ ਨੇ ਘਟਨਾ ਦਾ ਸ਼ਿਕਾਰ ਹੋਣ ਤੋਂ ਬਾਅਦ ਇੱਕ ਚੈਨਲ ਨਾਲ ਗੱਲਬਾਤ ਕੀਤੀ ਅਤੇ ਆਪਣੀ ਆਪ ਬੀਤੀ ਸੁਣਾਈ। ਸਰਬਜੀਤ ਕੌਰ ਨੇ ਦੱਸਿਆ ਕਿ ਮੈਂ ਦੋ ਹਜ਼ਾਰ ਬਾਰਾਂ ਦੇ ਵਿੱਚ ਚੰਡੀਗੜ੍ਹ ਦੇ ਇੱਕ ਟਰੈਵਲ ਏਜੰਸੀ ਤੋਂ ਦੁਬਈ ਦਾ ਵੀਜ਼ਾ ਲਗਵਾਇਆ। ਏਜੰਟ ਨੇ ਦੱਸਿਆ ਕਿ ਤੁਹਾਨੂੰ ਇੱਥੇ ਕੰਪਿਊਟਰ ਆਪਰੇਟਰ ਦਾ ਕੰਮ ਕਰਨਾ ਪਵੇਗਾ ਤੇ ਤੁਹਾਡੀ ਤਨਖਾਹ ਦੋ ਹਜ਼ਾਰ ਦਿਰਾਮ ਹੋਵੇਗੀ, ਜੋ ਇੰਡੀਆ ਦਾ ਤਕਰੀਬਨ ਤੀਹ ਹਜ਼ਾਰ ਰੁਪਇਆ ਬਣਦਾ ਸੀ। ਸਰਬਜੀਤ ਕੌਰ ਨੇ ਦੱਸਿਆ ਕਿ ਮੇਰਾ ਤਿੰਨ ਮਹੀਨੇ ਦਾ ਵੀਜ਼ਾ ਆ ਗਿਆ ਤੇ ਮੈਂ ਦੁਬਈ ਪਹੁੰਚ ਗਈ। ਦੁਬਈ ਏਅਰਪੋਰਟ ਤੇ ਪਹੁੰਚਦੇ ਹੀ ਮੈਨੂੰ ਕੰਪਨੀ ਦੀ ਟੈਕਸੀ ਲੈਣ ਆ ਗਈ, ਜਿਸ ਤੇ ਮੈਨੂੰ ਯਕੀਨ ਹੋ ਗਿਆ ਕਿ ਕੰਪਨੀ ਦਾ ਲੈਵਲ ਬਹੁਤ ਉੱਚਾ ਹੈ। ਇਸ ਤੋਂ ਬਾਅਦ ਰਹਿਣ ਸਹਿਣ ਦੇ ਖਾਣੇ ਪੀਣ ਦਾ ਸਾਰਾ ਪ੍ਰਬੰਧ ਕੰਪਨੀ ਵੱਲੋਂ ਕੀਤਾ ਗਿਆ। ਅਗਲੇ ਦਿਨ ਤੋਂ ਮੈਂ ਆਪਣੀ ਡਿਊਟੀ ਤੇ ਚਲੀ ਗਈ ਤੇ ਮੈਨੂੰ ਜੋ ਕੰਮ ਤੇ ਮੈਨੂੰ ਜੋ ਕੰਮ ਸੌਂਪਿਆ ਗਿਆ ਉਹ ਬਹੁਤ ਹੀ ਜ਼ਿਆਦਾ ਆਸਾਨ ਸੀ। ਕੰਮ ਚੱਲਦੇ ਨੂੰ ਛੇ ਮਹੀਨੇ ਹੋ ਗਏ ਤੇ ਛੇ ਮਹੀਨੇ ਤੱਕ ਸਭ ਕੁਝ ਸਹੀ ਚੱਲਦਾ ਰਿਹਾ ਤੇ ਮੈਂ ਆਪਣੀ ਤਨਖਾਹ ਵੀ ਪੰਜਾਬ ਵਾਪਸ ਪਾਉਂਦੀ ਰਹੀ। ਫਿਰ ਇੱਕ ਦਿਨ ਮੇਰੇ ਬੌਸ ਨੇ ਮੈਨੂੰ ਆਫਿਸ ਵਿੱਚ ਬੁਲਾਇਆ, ਕੁਝ ਫਾਈਲਾਂ ਦੇ ਕੇ ਮੈਨੂੰ ਕਿਹਾ ਕਿ ਇੱਕ ਫਾਈਲ ਨੂੰ ਕੰਪਨੀ ਦੇ ਮਾਲਕ ਤੱਕ ਪਹੁੰਚਾਉਣਾ ਹੈ ਤੇ ਨਾਲ ਹੀ ਕੰਪਨੀ ਦਾ ਖਰਚਾ ਤੇ ਪ੍ਰੋਫਿਟ ਸਮਝਾ ਕੇ ਆਉਣਾ ਹੈ। ਕੰਪਨੀ ਦਾ ਮਾਲਕ ਇੱਕ ਸ਼ੇਖ ਸੀ। ਕੰਪਨੀ ਦੀ ਵੈਨ ਨੇ ਮੈਨੂੰ ਮਾਲਕ ਦੇ ਘਰ ਪਹੁੰਚਾ ਦਿੱਤਾ। ਉਸ ਦਾ ਘਰ ਕਿਸੇ ਮਹਿਲ ਤੋਂ ਘੱਟ ਨਹੀਂ ਸੀ। ਸ਼ਾਮ ਦੇ ਚਾਰ ਵਜੇ ਸ਼ਾਮ ਦੇ ਚਾਰ ਵਜੇ ਹੋਏ ਸਨ। ਸ਼ੇਖ ਆਪਣੇ ਘਰ ਦੇ ਲਾਨ ਦੇ ਵਿੱਚ ਬੈਠਿਆ ਹੋਇਆ ਸੀ। ਬੌਸ ਦੇ ਕਹੇ ਮੁਤਾਬਕ ਸਮਝਾਉਣ ਲੱਗੀ ਪਈ। ਬੌਸ ਦੇ ਕਹੇ ਮੁਤਾਬਕ ਮੈਂ ਉਸ ਨੂੰ ਸਮਝਾਉਣ ਲੱਗ ਪਈ। ਮੈਨੂੰ ਪਤਾ ਹੀ ਨਹੀਂ ਲੱਗਿਆ ਕਿ ਸ਼ੇਖ ਦੀ ਨੀਅਤ ਕਦੋਂ ਮੇਰੇ ਤੇ ਖਰਾਬ ਹੋ ਗਈ। ਜਦ ਮੈਂ ਜਾਣ ਲੱਗੀ ਤਾਂ ਸ਼ੇਖ ਨੇ ਮੇਰੇ ਮੋਢੇ ਨੂੰ ਫੜ ਕੇ ਕਿਹਾ ਕਿ ਮੇਰੇ ਕੋਲ ਹੀ ਰਹਿਣਾ ਸ਼ੁਰੂ ਕਰ ਦੇ। ਇਹ ਗੱਲ ਸੁਣਦੇ ਹੀ ਮੈਂ ਉਸ ਦੀ ਨੀਅਤ ਸਮਝ ਗਈ। ਮੈਂ ਘਬਰਾ ਗਈ ਤੇ ਬਿਨਾਂ ਕੁਝ ਬੋਲੇ ਹੀ ਉੱਥੋਂ ਚੱਲਣ ਲੱਗ ਪਈ। ਇਸ ਤੋਂ ਬਾਅਦ ਗਾਰਡ ਸ਼ੇਖ ਦੇ ਇਸ਼ਾਰੇ ਤੇ ਮੈਨੂੰ ਜ਼ਬਰਦਸਤੀ ਇਸ ਤੋਂ ਬਾਅਦ ਗਾਰਡ ਸ਼ੇਖ ਦੇ ਇਸ਼ਾਰੇ ਤੇ ਮੈਨੂੰ ਜ਼ਬਰਦਸਤੀ ਕਮਰੇ ਦੇ ਵਿੱਚ ਲੈ ਗਿਆ, ਜਿੱਥੇ ਉਸਨੇ ਮੈਨੂੰ ਬੰਦੀ ਬਣਾ ਕੇ ਰੱਖ ਲਿਆ। ਮੈਂ ਬਹੁਤ ਰੌਲਾ ਪਾਇਆ, ਪਰ ਮੇਰੀ ਮਦਦ ਕਰਨ ਲਈ ਕੋਈ ਨਹੀਂ ਆਇਆ। ਤਿੰਨ ਸਾਲ ਤੱਕ ਮੈਨੂੰ ਬੰਦੀ ਬਣਾ ਕੇ ਰੱਖਿਆ ਗਿਆ। ਤਿੰਨ ਸਾਲ ਤੱਕ ਮੇਰੇ ਤੋਂ ਤਿੰਨ ਸਾਲ ਤੱਕ ਮੇਰੇ ਤੋਂ ਨੌਕਰਾਨੀ ਵਾਲੇ ਕੰਮ ਕਰਾਏ ਗਏ ਤੇ ਸ਼ੇਖ ਮੇਰੇ ਨਾਲ ਘਟੀਆ ਹਰਕਤਾਂ ਵੀ ਕਰਦਾ ਰਿਹਾ। ਤਿੰਨ ਸਾਲਾਂ ਬਾਅਦ ਇੱਕ ਦਿਨ ਮੇਰੀ ਕੰਪਨੀ ਦੀ ਹੀ ਕੁੜੀ ਸ਼ੇਖ ਦੇ ਘਰ ਆਈ। ਮੈਂ ਖਿੜਕੀ ਵਿੱਚੋਂ ਦੇਖਿਆ ਕਿ ਉਸਨੇ ਗਾਰਡ ਮੈਂ ਖਿੜਕੀ ਵਿੱਚੋਂ ਦੇਖਿਆ ਕਿ ਉਸਨੂੰ ਗਾਰਡ ਨੇ ਇੰਤਜ਼ਾਰ ਕਰਨ ਲਈ ਕਿਹਾ। ਉਸ ਸਮੇਂ ਸ਼ੇਖ ਘਰ ਵਿੱਚ ਨਹੀਂ ਸੀ। ਮੈਂ ਕਿਸੇ ਤਰ੍ਹਾਂ ਉਸ ਦੇ ਕੋਲ ਪਹੁੰਚ ਗਈ ਤੇ ਉਸ ਨੂੰ ਸਾਰੀ ਗੱਲ ਸੁਣਾ ਦਿੱਤੀ। ਉਹ ਮੈਨੂੰ ਦੇਖ ਕੇ ਤੇ ਮੇਰੀਆਂ ਗੱਲਾਂ ਸੁਣ ਕੇ ਬਹੁਤ ਹੈਰਾਨ ਹੋਈ। ਉਸ ਲੜਕੀ ਨੇ ਮੈਨੂੰ ਦੱਸਿਆ ਕਿ ਕੰਪਨੀ ਵਿੱਚ ਕਿਹਾ ਗਿਆ ਸੀ ਕਿ ਸਰਬਜੀਤ ਦੀ ਤਬੀਅਤ ਖਰਾਬ ਹੋ ਗਈ ਸੀ ਤੇ ਉਸ ਨੂੰ ਹਸਪਤਾਲ ਭੇਜ ਦਿੱਤਾ ਗਿਆ ਤੇ ਹਸਪਤਾਲ ਤੋਂ ਫਿਰ ਇੰਡੀਆ ਵਾਪਸ ਭੇਜ ਦਿੱਤਾ ਗਿਆ। ਇਹ ਸੁਣ ਕੇ ਮੈਂ ਇਸ ਨਰਕ ਵਿੱਚੋਂ ਮੈਨੂੰ ਬਾਹਰ ਕੱਢਣ ਲਈ ਉਸਦੀ ਇਹ ਸੁਣ ਕੇ ਮੈਂ ਇਸ ਨਰਕ ਵਿੱਚੋਂ ਮੈਨੂੰ ਬਾਹਰ ਕੱਢਣ ਲਈ ਉਸਦੀ ਮਦਦ ਮੰਗੀ। ਉਸਨੇ ਮੈਨੂੰ ਭਰੋਸਾ ਦਿੱਤਾ ਕਿ ਮੈਂ ਤੁਹਾਨੂੰ ਇੱਥੋਂ ਬਾਹਰ ਲੈ ਕੇ ਜਾਵਾਂਗੀ। ਉਸ ਤੋਂ ਬਾਅਦ ਉਹ ਕੁੜੀ ਸ਼ੇਖ ਨੂੰ ਮਿਲੇ ਬਿਨਾਂ ਚਲੀ ਗਈ ਅਤੇ ਮੇਰੀ ਫੋਟੋ ਵੀ ਖਿੱਚ ਕੇ ਲੈ ਗਈ।
ਇਸ ਨਾਲ ਮੈਨੂੰ ਬਹੁਤ ਹੀ ਹੌਸਲਾ ਇਸ ਨਾਲ ਇਸ ਨਾਲ ਮੈਨੂੰ ਬਹੁਤ ਹੀ ਹੌਸਲਾ ਹੋ ਗਿਆ, ਸ਼ਾਇਦ ਮੈਂ ਹੁਣ ਇੱਥੋਂ ਬਾਹਰ ਨਿਕਲ ਜਾਵਾਂਗੀ। ਪਰ ਇਸ ਤੋਂ ਬਾਅਦ ਪਰ ਇਸ ਤੋਂ ਬਾਅਦ ਦੋ ਮਹੀਨੇ ਤੱਕ ਕੋਈ ਵੀ ਉੱਥੇ ਨਾ ਆਇਆ ਤੇ ਮੈਂ ਫਿਰ ਤੋਂ ਅੰਦਰ ਹੀ ਅੰਦਰ ਉਮੀਦ ਛੱਡ ਚੁੱਕੀ ਸੀ। ਫਿਰ ਦੋ ਮਹੀਨੇ ਬਾਅਦ ਅਚਾਨਕ ਮੇਰੇ ਕੋਲ ਕੁਝ ਬੰਦੇ ਆਉਂਦੇ ਨੇ ਤਾਂ ਮੇਥੋਂ ਤਾਂ ਮੈਨੂੰ ਮੇਰਾ ਨਾਮ ਪੁੱਛਦੇ ਨੇ ਤੇ ਕਹਿੰਦੇ ਨੇ ਕਿ ਤੁਸੀਂ ਠੀਕ ਹੋ। ਉਹ ਇਹ ਵੀ ਦੱਸਦੇ ਨੇ ਕਿ ਅਸੀਂ ਤੈਨੂੰ ਬਚਾਉਣ ਦੇ ਲਈ ਆਏ ਹਾਂ। ਉਹਨਾਂ ਦੇ ਨਾਲ ਮੇਰੀ ਸਹੇਲੀ ਵੀ ਸੀ, ਜਿਸ ਨੇ ਮੈਨੂੰ ਕਢਾਉਣ ਦਾ ਵਾਅਦਾ ਕੀਤਾ ਸੀ। ਉਸਨੇ ਮੈਨੂੰ ਦੱਸਿਆ ਕਿ ਮੈਂ ਸੁਸ਼ਮਾ ਸਵਰਾਜ ਨੂੰ ਇੱਕ ਪੱਤਰ ਲਿਖਿਆ ਤੇ ਤੇਰੇ ਬਾਰੇ ਸਭ ਕੁਝ ਦੱਸ ਦਿੱਤਾ। ਸੁਸ਼ਮਾ ਸਵਰਾਜ ਜੋ ਉਸ ਸਮੇਂ ਭਾਰਤ ਦੀ ਵਿਦੇਸ਼ ਮੰਤਰੀ ਸਨ। ਉਸਨੇ ਕਿਹਾ ਕਿ ਇਹ ਟੀਮ ਉਹਨਾਂ ਨੇ ਤੈਨੂੰ ਬਚਾਉਣ ਵਾਸਤੇ ਭੇਜੀ ਹੈ। ਇਸ ਤੋਂ ਬਾਅਦ ਦੁਬਈ ਪੁਲਿਸ ਨੇ ਸ਼ੇਖ ਨੂੰ ਗ੍ਰਿਫਤਾਰ ਕਰ ਲਿਆ ਤੇ ਮੇਰੀ ਸਟੇਟਮੈਂਟ ਲੈ ਕੇ ਮੈਨੂੰ ਭਾਰਤ ਵਾਪਸ ਭੇਜ ਦਿੱਤਾ। ਬਾਹਰਲੇ ਦੇਸ਼ ਵਿੱਚ ਤੁਹਾਨੂੰ ਬਹੁਤ ਸਾਰੇ ਚੰਗੇ ਲੋਕ ਵੀ ਮਿਲਣਗੇ, ਪਰ ਇਸ ਤਰ੍ਹਾਂ ਦੀਆਂ ਗੱਲਾਂ ਬਹੁਤ ਘੱਟ ਹੀ ਬਾਹਰ ਨਿਕਲ ਕੇ ਆਉਂਦੀਆਂ ਨੇ। ਤੁਹਾਡਾ ਇਸ ਪੂਰੀ ਘਟਨਾ ਬਾਰੇ ਕੀ ਕਹਿਣਾ ਹੈ, ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ।